ਕਰਾਂ। ਹਾਂਜੀ, ਸਤਿਕਾਰਯੋਗ ਸਾਥੀਓ, ਜਿੱਦਾਂ ਵੀ ਮੇਰੇ ਸਾਥੀ ਆਪਾਂ ਨੂੰ ਸੇਵਾ ਲਈ ਫੰਡ ਕਰ ਰਹੇ ਸੀ ਨਾ ਜੀ, ਅੱਜ ਆਪਾਂ ਉਹਦੇ ਸੰਬੰਧ ਵਿੱਚ ਸੇਵਾ ਲੈ ਕੇ ਚੱਕ ਖੀਵਾ ਜਲਾਲਾਬਾਦ ਦੇ ਨਾਲ ਹੀ ਲੱਗਦਾ ਪਿੰਡ ਹੈ ਜੀ, ਤੇ ਇੱਥੇ ਉਹ ਲੋਕ ਆਏ ਹੋਏ ਆ ਜੀ ਜਿਹੜੇ ਆਪਣੇ ਬਾਰਡਰ ਦੇ ਏਰੀਏ ਦੇ ਵਿੱਚ ਪਾਣੀ ਦੀ ਲਪੇਟ ਵਿੱਚ ਆ ਗਏ ਸੀ, ਤੇ ਉਹਨਾਂ ਵਾਸਤੇ ਅਸੀਂ ਸੇਵਾ ਲੈ ਕੇ ਆਏ ਸੀ ਤੇ ਅੱਜ ਇੱਥੇ ਸੇਵਾ ਪਹੁੰਚਾਈ ਹੈ ਜੀ। ਅਗਾਂਹ ਵੀ ਇਹਨਾਂ ਨੂੰ ਲੋੜ ਹੋਏਗੀ, ਅਸੀਂ ਇਹਨਾਂ ਨਾਲ ਖੜ੍ਹੇ ਹਾਂ ਜੀ। ਤੇ ਜਿੱਦਾਂ ਵੀ ਜਿਹੜੇ ਸਾਥੀ ਸਾਨੂੰ ਫੰਡ ਦੇ ਰਹੇ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿੱਦਾਂ ਆਪਣੇ ਬਾਪੂ ਜੀ ਵੀ ਇੱਥੇ ਪਹੁੰਚੇ ਆ, ਤੇ ਬਾਪੂ ਜੀ ਦੇ ਕੋਲ ਵੀ ਆਪਾਂ ਗੱਲਬਾਤ ਕਰਦੇ ਹਾਂ, ਬਾਪੂ ਜੀ ਨੂੰ ਕਿੱਦਾਂ ਲੱਗਿਆ। ਤੇ ਬਾਪੂ ਜੀ ਜ਼ਰੂਰ ਗੱਲ ਕਰਿਓ ਜੀ। ਹੱਥ 'ਚ ਫੜ ਲਓ, ਬੋਲਿਓ ਜੀ।
ਕਿਵੇਂ?
ਨਹੀਂ, ਬੋਲੋ ਕਿਹੜਾ।
ਨਹੀਂ, ਨਹੀਂ, ਕੋਈ ਥੋੜ੍ਹਾ ਜਿਹਾ ਸਮਝਾ।
ਨਹੀਂ, ਆਵਦੇ ਹਿਸਾਬ ਨਾਲ ਬੋਲੋ ਵੀ ਤੁਹਾਨੂੰ ਕਿਵੇਂ ਲੱਗਿਆ ਸੀ ਸੇਵਾ ਲੈ ਕੇ, ਜਿਵੇਂ ਤੁਹਾਨੂੰ ਸਹੀ ਲੱਗੇ।
ਅੱਛਾ ਜੀ, ਵੀਰ ਜੀ ਕਿਹੜਾ ਬੋਲਦਾ ਹੈ ਅੱਗੋਂ, ਸਤਿ ਸ੍ਰੀ ਅਕਾਲ। ਤੇ ਅਸੀਂ ਤਾਂ ਇੱਥੋਂ ਅਠੀਚੇ ਪਾਣੀ ਚੋਂ ਤੇ ਸਕੂਲੇ ਬੈਠੇ ਆਂ। ਸਰਦਾਰ ਵਰੀ ਆਏ ਨੂੰ ਸਾਨੂੰ ਰਾਸ਼ਨ ਪਾਣੀ ਦਿੱਤੀ ਜਾਂਦੇ ਨੂੰ, ਤੇ ਅਜੇ ਵੀ ਕਹਿੰਦੇ ਨੂੰ ਵੀ ਤੁਹਾਡੀ ਸੇਵਾ ਕਰਾਂਗੇ। ਤੇ ਅਸੀਂ ਬੜੇ ਉਹਨਾਂ ਤੇ ਖੁਸ਼ ਆਂ ਤੇ ਰਾਜੀ ਆਂ। ਕਿੰਨੀ ਕੁ ਗੱਲ ਆ ਰਹੀ ਹੈ ਮੇਰੀ ਇਹ ਨਹੀਂ ਕਰਨਾ।
ਠੀਕ ਹੈ ਬਾਪੂ। ਚਲੋ, ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਵੀ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਜਦੋਂ ਵੀ ਲੋੜ ਹੋਏਗੀ, ਆਪਦੇ ਨੰਬਰ ਦੇ ਕੇ ਚੱਲੇ ਆ ਬਾਪੂਆਂ ਨੂੰ ਵੀ ਅਸੀਂ ਦੁਬਾਰਾ ਵੀ ਇੱਥੇ ਪਹੁੰਚਾਂਗੇ। ਤੇ ਫਿਰ ਜਿਹੜੇ ਸਾਥੀਆਂ ਦੇ ਅਲੱਗ-ਅਲੱਗ, ਜਿੱਦਾਂ ਕਈਆਂ ਦੇ ਸਾਥੀਆਂ ਦੇ ਫੋਰਨ ਤੋਂ ਵੀ ਫੋਨ ਆਏ ਸੀ ਜਾਂ ਕਈਆਂ ਦੇ ਆਪਣੇ ਇੰਡੀਆ ਦੇ ਵਿੱਚੋਂ ਵੀ ਫੋਨ ਆਏ ਸੀ ਵੀ ਫੰਡ ਦੇ ਰਿਲੇਟਡ, ਵੀ ਅਸੀਂ ਸੰਸਥਾਵਾਂ ਨੂੰ ਫੰਡ ਪਾ ਰਹੇ ਹਾਂ ਜੀ। ਦੇਖੋ ਜੀ, ਫੰਡ ਜਿਹਨੂੰ ਮਰਜ਼ੀ ਪਾਓ, ਪਰ ਫੰਡ ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਲੋੜ ਹੈ ਜੀ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ ਜੀ, ਜਿਹੜੇ ਵਿਚਾਰੇ ਪਾਣੀ ਦੀ ਲਪੇਟ ਵਿੱਚ ਹੈਗੇ ਆ ਜੀ। ਕਿਉਂਕਿ ਆਪੋ ਸਾਥੀ ਦੇ ਇਹ ਚੀਜ਼ਾਂ ਦੇਖ ਰਹੇ ਆਪਾਂ, ਫੰਡ, ਰਾਸ਼ਨ ਲੈ ਕੇ ਜਾਂਦੇ ਆ ਜੀ, ਰਾਸ਼ਨ ਉਹ ਪਿੰਡਾਂ ਤੱਕ ਮੁਹੱਈਆ ਹੋ ਰਿਹਾ ਜਿੱਥੇ ਲੋੜ ਹੀ ਹੈ ਨਹੀਂ ਜੀ। ਕਿਉਂਕਿ ਜਿੱਦਾਂ ਹੁਣ ਬਾਪੂ ਜੀ ਉਹ ਪਿੰਡਾਂ ਦੇ ਵਿੱਚ ਉੱਠ ਕੇ ਆਏ ਜਿੱਥੇ ਪਾਣੀ ਦੀ ਲਪੇਟ ਸੀ, ਜਿਹੜਾ ਰਾਸ਼ਨ ਉੱਥੇ ਤੱਕ ਪਹੁੰਚਾਇਆ ਜਾਏ ਜਿੱਥੇ ਮੇਨ ਲੋੜ ਹੈ ਜੀ। ਉਸ ਤੋਂ ਬਾਅਦ ਆਪਣੇ ਆਂਚਲ ਮੈਮ ਗੱਲ ਕਰਨਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ETT ਟੈਟ ਪਾਸ ਯੂਨੀਅਨ ਦੇ ਵੱਲੋਂ ਕੁਝ ਦਿਨ ਪਹਿਲਾਂ ਆਪਾਂ ਜਿਹੜਾ ਫੰਡ ਹੈ ਉਹ ਇਕੱਠਾ ਕੀਤਾ ਸੀ, ਸੇਵਾ ਇਕੱਠੀ ਕੀਤੀ ਸੀ। ਕੱਲ੍ਹ ਦੇਰ ਰਾਤ ਤੱਕ ਆਪਣੀ ਜਿਹੜੀ ਹੈ ਉਹ ਸੇਵਾ ਚੱਲਦੀ ਰਹੀ ਹੈ। ਕੁਝ ਔਰਤਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਆਪਾਂ ਇੱਕ ਨਿਸ਼ਚਾ ਲਿਆ ਸੀ ਕਿ ਆਪਾਂ ਸੈਨੀਟਰੀ ਪੈਡਸ ਜਿਹੜੇ ਨੇ, ਆਮ ਔਰਤ ਦੇ ਕੀ ਇੱਕ ਜ਼ਰੂਰਤ ਵਾਲੀ ਚੀਜ਼ ਹੈ, ਉਹ ਆਪਣੇ ਵੱਲੋਂ ਇੱਥੇ ਵੰਡ ਦਿੱਤੇ ਗਏ ਨੇ। ਕਰੀਬ 25 ਤੋਂ 30 ਘਰ ਨੇ ਜਿਹੜੇ ਔਰਤਾਂ ਦੀ ਸਮੱਸਿਆਵਾਂ ਨੂੰ ਸੁਣਦੇ ਹੋਏ ਆਪਾਂ ਉਹਨਾਂ ਦੇ ਵਿੱਚ ਸੈਨੀਟਰੀ ਪੈਡਸ ਨੇ ਜਿਹੜੇ ਵੰਡ ਦਿੱਤੇ ਨੇ। ਔਰ ਕੁਝ ਹੋਰ ਚੀਜ਼ਾਂ ਨੇ ਜਿਹੜੀਆਂ ਔਰਤਾਂ ਨੇ ਨਿੱਜੀ ਤੌਰ ਤੇ ਦੱਸੀਆਂ ਨੇ, ਆਪਾਂ ਉਹਨਾਂ ਤੱਕ ਜ਼ਰੂਰ ਪਹੁੰਚਦਾ ਕਰਾਂਗੇ ਜਿੰਨੀ ਸੰਭਾਵਨਾ ਹੋ ਸਕਦੀ ਹੈ। ਕੱਲ੍ਹ ਤੱਕ ਆਪਣੀ ਪੂਰੀ ਉਮੀਦ ਹੋਏਗੀ ਵੀ ਆਪਾਂ ਜਿਹੜੀ ਫੰਡ ਸੇਵਾ ਹੈ ਵੀ ਜਿਹਨੂੰ ਆਪਾਂ ਨੂੰ ਕੰਟੀਨਿਊ ਕਰੀਏ। ਕੁਝ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਉਹਨਾਂ ਤੱਕ ਨਹੀਂ ਪਹੁੰਚੀਆਂ, ਆਪਾਂ ਨੂੰ ਹਾਲੇ ਜ਼ਰੂਰਤ ਹੈ ਸੁਣਦੇ ਹੋਏ ਇਹਨਾਂ ਦੀ ਸਮੱਸਿਆਵਾਂ ਨੂੰ। ਸੋ ਆਪਾਂ ਖਰੀਦਦਾਰੀ ਕੱਲ੍ਹ ਤੱਕ ਕਰਕੇ ਜ਼ਰੂਰ ਪਹੁੰਚਦਾ ਕਰਾਂਗੇ। ਧੰਨਵਾਦ ਜੀ, ਜਿੰਨੇ ਸੇਵਾ ਕਰ ਰਹੇ ਹੋ, ਜਿਨ੍ਹਾਂ ਨੇ ਕਰਨੀ ਹੈ, ਕੋਈ ਰਹਿ ਗਿਆ ਤਾਂ ਤੁਸੀਂ ਜ਼ਰੂਰ ਕਰੋ, ਜਿੰਨੀ ਹੋ ਸਕਦੀ ਹੈ ਸੇਵਾ ਜ਼ਰੂਰ ਕਰਨੀ ਹੈ, ਕਿਉਂਕਿ ਤੁਹਾਡੇ ਸਾਹਮਣੇ ਹੀ ਹੈ। ਆਪਾਂ ਇਹਨਾਂ ਦੇ ਵਿੱਚ ਜਿਹੜੇ ਸਕੂਲ ਦੇ ਵਿੱਚ, ਚੱਕ ਖੀਵਾ ਸਕੂਲ ਦੇ ਵਿੱਚ ਬੈਠੇ ਹੋਏ ਨੇ, ਢਾਣੀਆਂ ਤੋਂ ਉੱਠ ਕੇ ਆਏ ਹੋਏ ਨੇ, ਕੁਝ ਇਹਨਾਂ ਦੇ ਪਰਿਵਾਰਕ ਮੈਂਬਰ ਨੇ।